ਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਤੇ ਆਪਾਂ ਪਹੁੰਚੇ ਆਂਗੇ ਕਿਸਾਨ ਮੇਲੇ ਤੇ ਲੁਧਿਆਣੇ ਬਾਈ ਜੀ। ਤੇ ਅੱਜ ਤੁਹਾਨੂੰ ਕਰਵਾਉਣੇ ਆਂਗੇ ਮੇਲੇ ਦਾ ਰਿਵਿਊ ਵੀ ਕਿੱਦਾਂ ਕਿੱਦਾਂ ਕੀ ਕੀ ਚੀਜ਼ਾਂ ਆਈਆਂ ਨੇ ਤੇ ਕਿੰਨਾ ਇਕੱਠ ਹੈਗਾ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਕਰ ਦਿਓ ਸ਼ੇਅਰ ਨਾਲ ਦੀ ਨਾਲ। ਤੇ ਇਟਾਲੀਅਨ ਤਕਨੀਕ ਭਾਰਤੀ ਕਿਸਾਨਾਂ ਲਈ ਲੈ ਵੀ ਜੀ। ਇਹ ਤੋਂ ਬਾਅਦ ਚ ਆਪਾਂ ਨੂੰ ਮਿਲੀ ਆ ਮਸ਼ੀਨ, ਤੇ ਮਸ਼ੀਨ ਤੁਸੀਂ ਦੇਖ ਸਕਦੇ ਹੋਗੇ। ਤੇ ਆਹ ਬਾਈ ਮਿਲਿਆ ਆਪਾਂ ਨੂੰ, ਬਾਈ ਕਹਿੰਦਾ ਸਾਡੀ ਵੀਡੀਓ ਬਣਾ ਲਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਬਾਈ ਜੀ? ਤੇ ਕਿੱਥੋਂ ਆਏ ਹੋ ਬਾਈ ਜੀ?
ਇਹ ਜੋਧਪੁਰ ਤੋਂ ਜੀ।
ਜੋਧਪੁਰ ਕਿਹੜਾ?
ਆ ਬਰਨਾਲੇ ਕੋਲ।
ਠੀਕ ਹੈ, ਜੋਧਪੁਰ ਚੀਮਾ।
ਹਾਂਜੀ।
ਠੀਕ ਹੈ, ਲੈ ਬਾਈ, ਜੋਧਪੁਰ ਚੀਮੇ ਤੋਂ ਆਇਆ ਤੇ ਮੇਰਾ ਪਿੰਡ ਹੈਗਾ ਧੌਲਾ।
ਅੱਛਾ।
ਠੀਕ ਹੈ ਬਾਈ ਜੀ, ਕਿਵੇਂ ਲੱਗਿਆ ਮੇਲਾ?
ਮੇਲਾ ਵਧੀਆ ਲੱਗਿਆ ਜੀ।
ਵਧੀਆ ਲੱਗਿਆ, ਕੀ ਲੈ ਕੇ ਗਏ ਖਰੀਦ ਕੇ?
ਅਸੀਂ ਕੋਈ ਨੀ ਦੇਖੀ ਨਾ ਬਾਈ, ਰੇਟ ਹੀ ਬੜਾ ਜ਼ਿਆਦਾ ਹੈ।
ਕੰਪਨੀ ਤੋਂ ਬਾਅਦ ਪਹੁੰਚੇ ਆਪਾਂ ਮਾਲਸੀ ਵਾਲਿਆਂ ਦੇ, ਤੇ ਅੱਜ ਤੁਹਾਨੂੰ ਦਿਖਾਉਣਾਂਗੇ ਬਾਈ ਜੀ ਰਾਉਂਡ ਬੇਲਰ। ਚਲੋ ਬਾਈ ਜੀ, ਰਾਉਂਡ ਬੇਲਰ ਆ ਗਿਆ ਇੱਧਰ, ਤੁਸੀਂ ਦੇਖ ਸਕਦੇ ਹੋਗੇ। ਤੇ ਲਓ ਬਾਈ ਜੀ, ਦੇਖ ਸਕਦੇ ਹੋ ਤੁਸੀਂ, ਰਾਉਂਡ ਬੇਲਰ ਮਿਲਿਆ ਤੇ ਪੂਰਾ ਵੱਡਾ ਹੈਗਾ। ਤਕਰੀਬਨ ਬਾਈ ਜੀ ਮੇਲੇ 'ਚ ਤਿੰਨ ਤੋਂ ਚਾਰ ਰਾਉਂਡ ਬੇਲਰ ਆਏ ਹੋਏ ਨੇਗੇ। ਇੱਕ ਲੈਂਡ ਫੋਰਸ ਵਾਲਿਆਂ ਦਾ ਆਇਆ, ਇੱਕ ਇਹ ਰਾਉਂਡ ਬੇਲਰ ਆਇਆ, ਇੱਕ ਆਇਆ ਹੋਇਆ ਬਾਈ ਜੀ ਜਗਜੀਤ ਕੰਪਨੀ ਦਾ। ਠੀਕ ਆ ਬਾਈ ਜੀ। ਤੇ ਲਓ ਬਾਈ ਜੀ, ਤੇ ਅੱਗੇ ਹੈਗਾ ਬਾਈ ਜੀ, ਆਪਾਂ ਚੱਲੇ ਤੇ ਸਪਰੇਅ ਪੰਪ ਆ ਗਏ ਅਲੱਗ-ਅਲੱਗ ਪ੍ਰਕਾਰ ਦੇ, ਅਲੱਗ-ਅਲੱਗ ਪ੍ਰਕਾਰ ਦੇ ਆਪਾਂ ਸਪਰੇਅ ਪੰਪ ਵੇਖੇ। ਤੇ ਸਪਰੇਅ ਪੰਪ ਇੱਥੇ ਬਾਈ ਜੀ ਮੈਂ ਦੇਖਿਆ ਤੇ ਉੱਪਰ ਚੜਾ ਕੇ ਲਾਇਆ ਹੋਇਆ ਸੀਗਾ। ਤੇ ਲਓ ਬਾਈ ਜੀ, ਲੈ ਬਾਈ ਜੀ, ਪੂਰਾ ਖਿੱਚ ਦਾ ਕੇਂਦਰ ਬਣਿਆ ਹੋਇਆ ਤੇ ਬੂਮ ਸਪਰੇਅ ਵੀ ਕਹਿ ਦਿੰਦੇ ਨੇ ਕਿ ਪੰਜਾਬੀ 'ਚ। ਤੇ ਲਓ ਬਾਈ ਜੀ, ਆਹ ਦੇਖੋ ਬਾਈ, ਇੱਧਰ ਮੀਡੀਆ ਵਾਲੇ ਵੀ ਪਹੁੰਚੇ ਨੇ ਤੇ ਮੀਡੀਆ ਵਾਲੇ ਲੈ ਰਹੇ ਨੇ ਕਿ ਇੱਧਰ ਜਾਣਕਾਰੀ। ਤੇ ਸਟਾਲਾਂ ਤੁਹਾਨੂੰ ਦੇਖੀ ਚੱਲਾਂਗੇ। ਤੇ ਇੱਧਰ ਬਾਈ ਆ ਗਿਆ ਦਸ਼ਮੇਸ਼ ਗਰੁੱਪ, ਦਸ਼ਮੇਸ਼ ਗਰੁੱਪ ਜੋ ਕਿ ਮਲੇਰਕੋਟਲੇ ਵਾਲਿਆਂ ਦਾ। ਤੇ ਸਾਹਮਣੇ ਆਪਾਂ ਨੂੰ ਦੇਖੇ ਕਿ ਰੋਟਾਵੇਟਰ, ਰੋਟਾਵੇਟਰ ਹੋ ਗਿਆ, ਹਰੇਕ ਪ੍ਰਕਾਰ ਦਾ ਇੰਪਲੀਮੈਂਟ ਹੋ ਗਿਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਇਹ ਮਸ਼ੀਨ ਆ ਗਈ ਤੇ ਇੱਕ ਆਹ ਨਵੀਂ ਮਸ਼ੀਨ ਤਕਨੀਕ ਦੀ ਆਈ ਆ ਬਾਈ ਜੀ। ਤੇ ਇਹ ਆ ਗਿਆ ਬਾਈ ਜੀ ਕੰਪਿਊਟਰ ਕਰਾ। ਤੇ ਲਓ ਬਾਈ ਜੀ, ਅੱਗੇ ਤੁਹਾਨੂੰ ਦਿਖਾਉਣ ਲੱਗਿਆਂਗੇ ਮਸ਼ੀਨ। ਤੇ ਆਹ ਲਓ ਬਾਈ ਜੀ, ਤੇ ਮੈਂ ਵੀ ਦੇਖਿਆ ਬਾਈ ਜੀ, ਆਹ ਕਾਹਦੇ ਵਾਸਤੇ ਮਸ਼ੀਨ ਤਿਆਰ ਕਰਤੀ। ਲਓ ਬਾਈ, ਇਹ ਅਲੱਗ ਹੀ ਪ੍ਰਕਾਰ ਦੀ ਮਸ਼ੀਨ ਹੈ ਨਾ ਜਸਪ੍ਰੀਤ? ਠੀਕ ਹੈ ਬਾਈ ਜੀ, ਤੇ ਇਹ ਕਾਹਦੇ ਲਈ ਬਣਾਈ ਗਈ ਆ, ਇਹ ਆਪਾਂ ਦੇਖਦੇ ਹਾਂ ਕਿ ਬਾਈ ਜੀ, ਤੇ ਪੁੱਛਦੇ ਆ ਬਾਈ ਤੋਂ। ਲੈ ਬਾਈ ਜੀ, ਤੇ ਇਹ ਆ ਗਈ ਬਾਈ ਜੀ ਮੱਕੀ ਦੇ ਵਾਸਤੇ। ਲਓ ਬਾਈ ਜੀ, ਮੱਕੀ ਦੇ ਅਚਾਰ ਪਾਉਣ ਵਾਸਤੇ ਮਸ਼ੀਨ ਆ ਗਈ। ਤੇ ਲਓ ਬਾਈ ਜੀ, ਪਿੱਛੇ ਡਰਮ ਹੈਗਾ। ਤੇ ਇਹ ਹੈਗੇ ਬਾਈ ਜੀ ਕੈਬਨ ਵਾਲੀ ਮਸ਼ੀਨ ਆ। ਤੇ ਘੱਟੋ ਤੋਂ ਘੱਟ ਇਹ ਕਿੰਨੇ ਓਰੇ ਲੈ ਜਾਂਦੀ?
ਇਹ ਕੱਲਾ ਮੱਕੀ ਦਾ ਅਚਾਰ ਹੀ ਪਾਉਂਦੀ।
ਘੱਟੋ ਘੱਟ ਚਾਰ ਓਰੇ ਲੈ ਜਾਂਦੀ ਹੋਣਾ। ਇਹ ਵੀ ਚਾਰ ਤੋਂ ਪੰਜ ਓਰੇ ਲੈ ਕੇ ਜਾਂਦੇ ਹੈਗੇ। ਤੇ ਅੱਗੇ ਆਪਾਂ ਪਹੁੰਚੇ ਬਾਈ ਜੀ ਐਗਰੀ ਜ਼ੋਨ ਵਾਲਿਆਂ ਦੇ। ਐਗਰੀ ਜ਼ੋਨ ਵਾਲਿਆਂ ਦੇ ਆਪਾਂ ਦੇਖਿਆ ਇਕੱਠ, ਤੇ ਬਹੁਤ ਜ਼ਿਆਦਾ ਇਕੱਠ ਸੀਗਾ ਤੇ ਆਪਾਂ ਦੇਖ ਰਹੇ ਸੀਗਾ ਤੇ ਇਨਾਮ ਵੀ ਕੱਢੇ ਜਾਂਦੇ ਸੀਗੇ। ਤੇ ਬਾਈ ਐਗਰੀ ਜ਼ੋਨ ਵਾਲਿਆਂ ਦਾ ਆਪਾਂ ਆਖਿਆ ਇੱਧਰ ਥੋੜਾ ਜ਼ਿਆਦਾ ਇਕੱਠ ਸੀ ਤੇ ਆਪਾਂ ਇੱਧਰ ਚੱਲਦੇ ਹਾਂ ਹੁਣ। ਤੇ ਇੱਧਰ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ ਐਗਰੀ ਜ਼ੋਨ ਵਾਲਿਆਂ ਦੇ ਲੱਗਿਆ ਹੋਇਆ ਹੈਗਾ ਸਟਾਲ। ਤੇ ਦੇਖ ਸਕਦੇ ਹੋ ਇੱਥੇ ਆ ਗਏ ਬਾਈ ਜੀ ਰੋਡ ਬੇਲਰ ਵਾਲੇ। ਠੀਕ ਹੈ ਬਾਈ ਜੀ, ਬੇਲਰ ਆ ਗਏ ਬਾਈ ਜੀ, ਤੁਸੀਂ ਦੇਖ ਸਕਦੇ ਹੋ ਕਿ ਤੇ ਆਹ ਲਓ ਬਾਈ, ਚੈੱਕ ਕਰੋ।
ਆ ਗਿਆ ਕੁਬੋਟਾ।
ਤੇ ਲਓ ਬਾਈ ਜੀ।
ਆ ਗਿਆ ਝੋਟਾ।
ਤੇ ਬਾਈ ਜੀ, ਇੱਧਰ ਕੁਬੋਟਾ ਵਾਲੇ ਵੀ ਆਵਾਜ਼ਾਂ ਮਾਰ ਰਹੇ ਨੇ, ਸਾਡਾ Trecter ਲੈ ਜਾਓ।
ਲੈ ਲਓ ਕੁਬੋਟਾ, ਫਾਇਦਾ ਹੋ ਜੂ ਮੋਟਾ।
ਲੈ ਬਾਈ ਜੀ, ਕਹਿੰਦਾ ਲੈ ਲਓ ਕੁਬੋਟਾ, ਫਾਇਦਾ ਹੋ ਜੂ ਮੋਟਾ। ਤੇ ਲਓ ਬਾਈ ਜੀ, ਇਹ ਮਿੰਨੀ Trecter ਆ ਗਿਆ ਬਾਈ ਜੀ ਕੁਬੋਟਾ ਵਾਲਿਆਂ ਦਾ, ਜੋ ਕਿ ਨਵਾਂ ਲਾਂਚ ਕੀਤਾ ਗਿਆ, ਜਿਹਦੀ ਕੀਮਤ ਹੈਗੀ ਆ ਬਾਈ ਜੀ 4,90,000 ਰੁਪਿਆ।
ਕੁਬੋਟਾ, ਕੁਬੋਟਾ, ਕੁਬੋਟਾ।
ਤੇ ਇੱਧਰ ਆ ਗਿਆ ਕੁਬੋਟਾ, ਤੇ ਇਹ ਆ ਗਿਆ ਬਾਈ ਜੀ 4x4 ਚ।
4x4 ਚ ਆ ਗਿਆ ਕੁਬੋਟਾ ਤੇ ਇਹਦੀ ਹੈਗੀ ਆ 11,75,000 ਰੁਪਇਆ ਤੇ ਨਾਲ ਬਾਈ ਜੀ ਆਈਫੋਨ 16 ਫ੍ਰੀ। ਪਿਛਲੇ ਵਾਰ ਦਿੱਤੇ ਜੀ ਬਾਈ ਜੀ 15 ਆਈਫੋਨ 15 ਫ੍ਰੀ ਤੇ ਐਤਕੀ 16। ਠੀਕ ਹੈ ਬਾਈ ਜੀ, ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ। ਤੇ ਪੁੱਛਦੇ ਆ ਬਾਈ ਜੀ, ਤੇ ਡਬਲ ਕਲੱਚ ਚ ਆ ਗਿਆ ਬਾਈ ਜੀ ਇਹ। ਤੇ ਅੱਗੇ ਹੈਗਾ ਬਾਈ ਜੀ, ਇਹ ਵੀ 4 ਬਾਈ, ਇਹ ਹੈਗਾ 5502 ਚ, ਇਹ 4x2 ਚ ਆ ਗਿਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਖੁੱਲੇ ਪਲੇਟਫਾਰਮ ਚ ਆ ਗਿਆ ਬਾਈ ਜੀ, ਡਬਲ ਕਲੱਚ ਆ ਗਿਆ। ਤੇ ਇਧਰ ਮਿਲਿਆ ਆਪਾਂ ਨੂੰ ਛੋਟਾ Trecter, ਇਹ ਵੀ ਆ ਗਿਆ ਬਾਈ ਜੀ 4x4 ਚ, ਪਰ 45 1। ਤੇ ਇਹਦੀ ਕੀਮਤ ਦੀ ਗੱਲ ਕਰੀਏ ਬਾਈ ਜੀ 9,85,000 ਰੁਪਿਆ ਤੇ ਇਹਦੇ ਨਾਲ ਵੀ ਆਈਫੋਨ 16 ਫ੍ਰੀ ਹੈਗਾ। ਤੇ ਪਿਛਲੇ ਵਾਰ ਬਾਈ ਜੀ 15 ਆਈਫੋਨ ਫ੍ਰੀ ਦਿੱਤਾ ਸੀਗਾ ਤੇ ਇਸ ਵਾਰ ਦੇ ਰਹੇ ਨੇ ਬਾਈ ਜੀ 16 ਨੰਬਰ ਆਈਫੋਨ ਫ੍ਰੀ। ਤੇ ਅੱਗੇ ਚੱਲੇ ਬਾਈ ਜੀ, ਅੱਗੇ ਆਪਾਂ ਨੂੰ ਇਹ ਮਸ਼ੀਨ ਮਿਲੀ ਤੇ ਇਹ ਮਸ਼ੀਨ ਹੈਗੀ ਹੈ ਬਾਈ ਜੀ ਜੀਰੀ ਬੀਜਣ ਵਾਲੀ। ਤੇ ਦੇਖ ਸਕਦੇ ਹੋ ਬਾਈ ਜੀ, ਇਹਦੇ ਨਾਲ ਬਾਈ ਜੀ ਪੌਦ ਬੀਜੀ ਜਾਂਦੀ ਹੈਗੀ। ਦੇਖ ਸਕਦੇ ਹੋ ਵੀ ਕਿੱਦਾਂ ਬੀਜੀ ਜਾਣੀ ਤੇ ਕੀ ਗੱਲਬਾਤ ਹੈਗੀ। ਤੇ ਇਹ ਆ ਗਈ ਬਾਈ ਜੀ ਜਦੋਂ ਝੋਨਾ ਲਾਉਣੇ ਹੈਗੇ, ਇਹ ਝੋਨਾ ਲਾਉਣ ਵਾਲੀ ਮਸ਼ੀਨ ਹੈਗੀ। ਤੇ ਇਹ ਵੀ ਬਾਈ ਜੀ ਹੈਗੀ ਹੈਗੇ, ਆਪਾਂ ਕੰਪਨੀ ਦੀ ਗੱਲ ਕਰੀਏ, ਇਹ ਵੀ ਕੁਬੋਟਾ ਕੰਪਨੀ ਦੀ ਹੈਗੀ। ਤੇ ਲਓ ਬਾਈ, ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਇਹ ਪੌਦ ਹੋ ਗਈ ਵੀ ਕਿੱਦਾਂ ਇੱਥੇ ਪੌਦ ਐਡਜਸਟ ਕੀਤੀ ਜਾਂਦੀ ਹੈ ਤੇ ਇਹਦੇ ਉੱਪਰ ਚੜ ਕੇ ਦੋ ਤੋਂ ਤਿੰਨ ਬੰਦਿਆਂ ਦਾ ਕੰਮ ਕੀਤਾ ਜਾਂਦਾ ਗਾ। ਤੇ ਇਹ ਛੋਟੀ ਮਸ਼ੀਨ ਆ ਗਈ ਬਾਈ ਜੀ, ਤੇ ਇਹਦੀ ਕੀਮਤ ਹੈਗੀ ਬਾਈ ਜੀ 4,25,000 ਰੁਪਇਆ। ਆਪਾਂ ਦੇਖਦੇ ਰਹੇ ਤੇ ਦੇਖ ਕੇ ਅੱਗੇ ਆਪਾਂ ਪਹੁੰਚੇ ਤੇ ਅੱਗੇ ਮਿਲਿਆ ਆਪਾਂ ਨੂੰ ਬਾਈ ਜੀ ਫਾਰਮ ਟਰੈਕ 60 ਦਾ, ਜਿਹੜਾ ਕਿ ਨਵਾਂ ਨਵਾਂ Trecter ਲਾਂਚ ਕੀਤਾ ਹੋਇਆ ਹੈਗਾ ਵਰਲਡ ਮੈਕਸ।
ਚਾਂਦੀ ਜਿੱਤੂਗਾ ਅੱਜ ਲਾਸਟ ਦਿਨ, ਆਖਰੀ ਮੌਕਾ ਕਿਸਾਨ ਭਰਾਵਾਂ
ਪਹਿਲਾਂ power Max, super Max, agri Max ਤੇ ਇਹ ਹੈਗਾ ਬਾਈ ਜੀ ਵਰਲਡ ਮੈਕਸ ਬਾਈ ਜੀ।
ਗਾਂਧੀ ਜਿੱਤੂਗਾ ਵਰਲਡ ਮੈਕਸ ਬੁੱਕ ਕਰਾਉਣ ਤੇ ਜਾਂ।
ਠੀਕ ਹੈ ਬਾਈ ਜੀ, ਤੇ ਲਓ ਬਾਈ ਜੀ, ਤੇ ਹੁਣ ਜਿਹੜਾ ਕਈ ਵੀਰਾਂ ਦੀ ਮੰਗ ਸੀ, ਕਹਿੰਦੇ ਕਿ ਸਾਨੂੰ ਬਾਈ ਜੀ 45 ਤੇ 60 ਦੇ ਵਿਚਕਾਰਲਾ Trecter ਚਾਹੀਦਾਗਾ, ਤੇ ਫਾਰਮ ਟਰੈਕ ਵਾਲੇ ਨੇ ਨਵਾਂ Trecter ਲਾਂਚ ਕੀਤਾ 45 ਤੇ 60 ਦੇ ਵਿਚਕਾਰਲਾ 50 EPI। ਲਓ ਬਾਈ ਜੀ, ਪਾਵਰ ਮੈਕਸ ਵਾਲਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਝੋਟੇ ਗੇਅਰ ਚ ਆ ਗਿਆ ਬਾਈ ਜੀ, 4x2 ਚ ਆ ਗਿਆ ਤੇ ਦੋਨਾਂ ਪਾਸੇ ਖੁੱਲਣ ਵਾਲਾ ਪਾਵਰ ਸਟੀਅਰਿੰਗ ਆ ਗਿਆ। ਤੇ ਲਓ ਬਾਈ ਜੀ, ਇਹ Trecter ਲਾਂਚ ਕੀਤਾ ਗਿਆ ਨਵਾਂ ਕੰਪਨੀ ਨੇ, ਚੈੱਕ ਕਰ ਸਕਦੇ ਹੋ ਬਾਈ ਜੀ। ਤੇ T20 ਝੋਟੇ ਗੇਅਰ ਚ ਆ ਗਿਆ ਬਾਈ ਜੀ। ਲਓ ਬਾਈ ਜੀ, ਹੁਣ ਤੁਹਾਨੂੰ ਦਿਖਾਉਣਾਗੇ ਬੋਤੇ ਵਰਗਾ Trecter. ਲਓ ਬਾਈ ਜੀ, ਤੁਸੀਂ ਦੇਖ ਸਕਦੇ ਹੋਗੇ ਤੇ 50 50 ਈ ਦੇਖ ਦੇਖ ਕੇ, 52 10, 53 10 ਦੇਖ ਦੇਖ ਕੇ ਆਪਾਂ ਬਾਈ ਜੀ ਬਹੁਤ ਅੱਕ ਚੁੱਕੇ ਗਏ ਸੀਗੇ। ਤੇ ਇਹ ਤੋਂ ਬਾਅਦ ਚ ਦਿਖਾਉਣਾ ਤੁਹਾਨੂੰ 61 10 B। ਤੇ ਲਓ ਬਾਈ ਜੀ, Trecter ਦੇਖ ਸਕਦੇ ਹੋ, ਫੁੱਲ ਕੈਬਨ ਵਾਲਾ ਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਟਾਇਰ ਤੇ ਬੈਕ ਟਾਇਰ ਵੀ ਦੱਸ ਦਿੰਦੇ ਆਪਾਂ ਤੁਹਾਨੂੰ ਕਿੰਨੇ ਦੇ ਨੇ ਆ ਗਏ ਬਾਈ ਜੀ ਇਹ। ਤੇ ਪਿੱਛੇ ਬਾਈ ਜੀ 3 ਨਹੀਂ ਬਾਈ ਜੀ, 4 ਵੇਟ ਲੱਗੇ ਹੋਣਗੇ। ਤੇ ਇਹ ਹੈਗੇ ਬਾਈ ਜੀ 18 ਦੇ ਟਾਇਰਾਂ 'ਚ, 18 ਦੇ ਟਾਇਰਾਂ 'ਚ ਆ ਗਿਆ। ਤੇ ਬਾਕੀ ਅੱਗੇ ਚੱਲਦੇ ਹਾਂ ਤੇ ਅੱਗੇ ਆਪਾਂ ਨੂੰ ਮਿਲੇ ਇਹ ਮਸ਼ੀਨ, ਇਹ ਤੋਂ ਬਾਅਦ ਚ ਇਹ ਬੇਲਰ ਮਿਲ ਗਿਆ ਤੇ ਬੇਲਰ ਦੇਖਿਆ ਬਾਈ ਜੀ ਆਪਾਂ, ਤੇ ਹਰੇਕ ਪ੍ਰਕਾਰ ਦਾ ਬਾਈ ਜੀ ਹਰੇਕ ਕੰਪਨੀ ਦਾ ਬੇਲਰ ਆਇਆ ਹੋਇਆ ਸੀਗਾ। ਤੇ ਇਹ ਆ ਗਿਆ ਸਭ ਤੋਂ ਵੱਡਾ ਬਿੱਗ ਬੇਲਰ HD 870। ਠੀਕ ਹੈ ਬਾਈ ਜੀ, ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਤੇ ਕਾਫੀ ਕਾਫੀ ਇਹਦੇ ਵੀ ਪਾਈਪਾਂ ਨੇਗੀਆਂ। ਤੇ ਲਓ ਵੀ ਚੈੱਕ ਕਰ ਲਓ ਬਾਕੀ।
ਓਕੇ ਰਿਪੋਰਟ ਆ। ਤੇ ਮੇਲੇ 'ਚ ਘੁੰਮਦੇ ਰਵਾਂਗੇ ਤੇ ਨਾਲ ਤੁਹਾਨੂੰ ਚੀਜ਼ਾਂ ਦੱਸਦੇ ਰਵਾਂਗੇ ਕੀ ਕੀ ਚੀਜ਼ਾਂ ਨਵੀਆਂ ਕੰਬਾਈਨਾਂ ਆਈਆਂ ਨੇ। ਤੇ ਇਹ ਆ ਗਈ ਬਾਈ ਜੀ ਜਗਜੀਤ ਵਾਲਿਆਂ ਕੰਪਨੀ ਦੀ ਬੇਲਰ ਚੜਾਉਣ ਵਾਲੀ ਮਸ਼ੀਨ। ਚਲੋ ਬਾਈ ਜੀ, ਇਹ ਬੇਲਰ ਉੱਪਰ ਗੱਠਾਂ ਕਹਿ ਲਈਏ ਆਪਾਂ, ਉੱਪਰ ਚੜਾਉਂਦੀ ਹੈਗੀ ਤੇ ਨਾਲ ਦੀ ਨਾਲ ਬਣਾਉਂਦੀ ਹੈਗੀ। ਠੀਕ ਹੈ ਬਾਈ ਜੀ। ਤੇ ਇਹ ਆ ਗਈ ਬਾਈ ਜੀ ਜਗਜੀਤ ਕੰਪਨੀ ਵਾਲਿਆਂ ਦੀ ਕੰਬਾਈਨ, JCB combine. ਲਓ ਬਾਈ ਜੀ, JCB ਮੰਗਵਾਏ ਤੇ ਥੱਲੇ ਬੈਲਟਾਂ ਪਾਤੀਆਂ ਤੇ ਬਾਕੀ ਨਾਲ ਦੀ ਨਾਲ ਲੋਕ ਇੰਟਰੋਡਕਸ਼ਨ ਲੈ ਰਹੇ ਨੇਗੇ। ਤੇ ਜਗਜੀਤ ਕੰਪਨੀ ਵਾਲੇ ਨੇ ਬਾਈ ਜੀ ਇਨਾਮ ਵੀ ਬਹੁਤ ਵੱਡੇ। ਬਾਈ ਜੀ, ਇਹਦੇ ਬਾਅਦ ਚ ਪਹੁੰਚੇ ਜਗਜੀਤ ਕੰਪਨੀ ਵਾਲੇ ਤੇ ਪੁੱਛਿਆ ਆਪਾਂ ਨੂੰ ਬਾਈ ਨੂੰ ਇਹ ਕੀ ਮਸ਼ੀਨ ਹੈਗੀ ਤੇ ਦੱਸੋ ਬਾਈ ਜੀ।
ऐसे निकालो।
ਤੇ ਲਓ ਵੀ ਬਾਈ ਤੋਂ ਪੁੱਛਦੇ ਆਂ ਵੀ ਕੀ ਮਸ਼ੀਨ ਹੈਗੀ। ਤੇ ਲਓ ਜੀ, ਕਾਹਦੇ ਵਾਸਤੇ ਬਾਈ ਜੀ ਇਹ?
है जी, ये गोबर की मशीन है जी, ये गोबर से ब्रैकेट बनती है इसमें।
ਠੀਕ ਹੈ ਜੀ।
हाँ जी।
ਤੇ क्या प्राइस है इसका?
ये 85,000 की है सर, यहाँ डिस्काउंट, मेला डिस्काउंट 5,000 है।
5000, सब्सिडी वगैरह नहीं थी?
सब्सिडी नहीं है जी। ये गौशालाओं के लिए बेसिकली बनाई गई है।
ठीक है, गौशाला
गौशाला पे आप इसको यूज कर सकते हैं और इससे क्या है, इससे बिजनेस अर्न हो सकता है गौशाला का।
ठीक। ਠੀਕ ਹੈ ਜੀ।
जो शमशान पे लकड़ी जाती है, शमशान में और पूजा वूजा के लिए इसको यूज किया जाता है।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਤੇ ਲੋ ਬਾਈ ਜੀ, ਤੇ ਜਗਜੀਤ ਕੰਪਨੀ ਵਾਲੇ ਤੋਂ ਪਹੁੰਚੋ ਤੇ ਗੋਬਰ ਲਈ। ਹਾਂ ਜੀ। ਤੇ ਲੋ ਬਾਈ ਜੀ, ਅੱਗੇ ਪਹੁੰਚੇ ਆਪਾਂ ਮਹਿੰਦਰਾ ਟਰੈਕਟਰ ਵਾਲਿਆਂ ਦੇ। ਤੇ ਲੋ ਬਾਈ ਜੀ, ਦੇਖਿਆ ਆਪਾਂ 4x4 tractor Mahindra ਤੇ ਨੋਵੋ 55 DI। ਤੇ ਇੱਧਰ ਖੜਾ ਸੀਗਾ ਬਾਈ ਜੀ MS ਨਹੀਂ, ਇਹ ਹੈਗਾ ਬਾਈ ਜੀ PS Mahindra 605। ਤੇ ਬਾਕੀ ਬਾਈ ਜੀ ਆਜੋ ਆਪਾਂ ਅੱਗੇ ਚੱਲਾਂਗੇ ਤੇ ਬਣੇ ਰਹੋ ਬਾਈ ਜੀ ਵੀਡੀਓ 'ਚ। ਤੇ ਅੱਜ ਤੁਹਾਨੂੰ ਹੁਣ ਚੱਲਦੇ ਆਂਗੇ ਬਾਈ ਜੀ ਸਵਰਾਜ ਵਾਲਿਆਂ ਦੇ ਲੈ ਕੇ ਤੇ ਦੇਖਦੇ ਹਾਂ ਸਵਰਾਜ ਵਾਲਿਆਂ ਨੇ ਕੀ ਲਾਂਚ ਕੀਤਾ ਗਿਆ ਨਵਾਂ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਮਹਿੰਦਰਾ ਵਾਲਿਆਂ ਦਾ ਵੀ ਪੂਰਾ ਇਕੱਠ ਸੀਗਾ ਤੇ ਨਾਲ ਹੀ ਸਵਰਾਜ ਵਾਲਿਆਂ ਦੇ, ਸਵਰਾਜ ਵਾਲਿਆਂ ਤੋਂ ਥੋੜਾ ਜ਼ਿਆਦਾ ਇਕੱਠ ਸੀਗਾ। ਤੇ ਸਵਰਾਜ ਵਾਲਿਆਂ ਨੇ ਦੇਖਦੇ ਆ ਬਾਈ ਜੀ, ਤੇ ਸਵਰਾਜ ਵਾਲਿਆਂ ਨੇ 744 ਟਰੈਕਟਰ ਲਾਂਚ ਕੀਤਾ ਜੀ, ਜੋ ਕਿ 855। ਠੀਕ ਹੈ ਬਾਈ ਜੀ। ਤੇ ਜਿੰਨੇ ਟਰੈਕਟਰ ਨੇ ਕਿ ਸਾਰੇ ਉਹ ਲੈ ਕੇ ਆਏ ਸੀਗੇ ਉਰੇ। ਤੇ ਇੱਧਰ ਦਿਖਾਉਣੇ ਤੁਹਾਨੂੰ ਇੱਕ ਬੁਲਟ ਦੀ ਕੀਮਤ ਆ। ਲਓ ਬਾਈ ਜੀ, ਇਹ ਹੈਗਾ ਬੁਲਟ ਦੀ ਕੀਮਤ ਦਾ ਟਰੈਕਟਰ ਤੇ ਇਹਦੀ ਕੀਮਤ ਹੈਗੀ ਬਾਈ ਜੀ ਓਨਲੀ 2,75,000 ਰੁਪਏ। 2,75,000 ਰੁਪਏ ਕੀਮਤ ਹੈਗੀ ਇਹਦੀ ਬਾਈ ਜੀ। ਤੇ ਕਹਿ ਲਈਏ ਆਪਾਂ ਬੁਲਟ ਦੀ ਕੀਮਤ ਦਾ ਟਰੈਕਟਰ ਹੈਗਾ ਬਾਈ ਜੀ। ਤੇ ਅੱਗੇ ਹੈਗੇ ਬਾਈ ਜੀ ਇਹ 30 HP ਦਾ, ਉਹਦੀ ਬਾਈ ਜੀ HP ਦੀ ਗੱਲਬਾਤ ਕਰੀਏ ਉਹ 11 HP ਦਾ ਸੀ ਤੇ ਇਹ 3 ਸਪੀਡ ਚ ਹੈਗਾ ਬਾਈ ਜੀ। ਤੇ ਇਹਦੀ ਰੇਟ ਹੈਗਾ ਬਾਈ ਜੀ 5.5 ਲੱਖ ਰੁਪਇਆ। 3 ਸਪੀਡ ਹੈਗਾ ਬਾਈ ਜੀ। ਤੇ ਜੇ ਗੱਲਬਾਤ ਕਰੀਏ ਬਾਈ ਜੀ 4x4 ਚ ਆ ਗਿਆ ਤੇ ਦੋਨਾਂ ਪਾਸੇ ਪਾਵਰ ਖੁੱਲਣ ਵਾਲਾ ਹੈਗਾ ਬਾਈ ਜੀ। ਤੇ ਲਓ ਬਾਈ ਜੀ, ਅੱਗੇ ਹੈਗਾ ਬਾਈ ਜੀ 4x4 ਚ 969, 969 ਆ ਗਿਆ ਬਾਈ ਜੀ। ਤੇ ਖੁੱਲੇ ਪਲੇਟਫਾਰਮ ਚ ਆ ਗਿਆ। ਤੇ ਗੱਲਬਾਤ ਕਰੀਏ ਦੂਜੇ ਪਾਸੇ ਪਾਵਰ ਐਕਟਿਵ ਸਟੀਅਰਿੰਗ ਆ ਗਿਆ ਬਾਈ ਜੀ। 4x4 ਝੋਟਾ ਟਰੈਕਟਰ, ਇਹ ਕਹਿ ਲਈਏ ਆਪਾਂ ਫੁੱਲ ਫੀਚਰ ਵਾਲਾ, ਜਿਵੇਂ ਕਹਿ ਦਈਏ ਇੱਥੇ ਸਭ ਤੋਂ ਵੱਧ ਰਸ ਆ ਗਿਆ।
ਫੁੱਲ ਫੀਚਰ ਵਾਲਾ। ਰਾਸਾ।
ਠੀਕ ਹੈ ਬਾਈ ਜੀ। ਤੇ ਹੁਣ ਆਪਾਂ
ਬਣਿਆ ਹੋਇਆ।
ਤੇ ਅੱਜ ਹੁਣ ਆਪਾਂ ਚੱਲਦੇ ਹਾਂ ਸੋਨਾਲੀਕਾ ਵਾਲੇ ਵੱਲ ਤੇ ਸੋਨਾਲੀਕਾ ਵਾਲੇ ਵੱਲ ਦੇਖ ਰਹੇ ਆਪਾਂ ਕਿਹੜੇ ਕਿਹੜੇ ਟਰੈਕਟਰ ਆਏ ਹੋਣਗੇ। ਇਹ ਪੁਰਾਣੀ ਸ਼ੋਅ ਵਾਲਾ ਬਾਈ ਜੀ 735 ਆ ਗਿਆ ਬਾਈ ਜੀ। ਲਓ ਬਾਈ ਜੀ, ਲਓ ਮਿੱਤਰੋ, ਅੱਗੇ ਪਹੁੰਚੇ ਆਪਾਂ ਸੋਨਾਲੀਕਾ ਟਰੈਕਟਰ ਵਾਲਿਆਂ ਦੇ। ਸੋਨਾਲੀਕਾ ਵਾਲੇ ਟਰੈਕਟਰ ਵਾਲਿਆਂ ਨੇ ਬਾਈ ਜੀ ਕੀਤਾ ਸੀਗਾ 75 ਲਾਂਚ। ਤੇ ਆਜੋ ਆਪਾਂ ਦਿਖਾਉਣਗੇ ਤੁਹਾਨੂੰ ਕਿਹੜੇ ਕਿਹੜੇ ਟਰੈਕਟਰ ਬਾਈ ਜੀ ਸੋਨਾਲੀਕਾ ਵਾਲਿਆਂ ਦੇ ਆਏ ਹੋਏ ਨੇ। ਤੇ ਇਹ ਹੈਗਾ ਬਾਈ ਜੀ 4x4 ਚ 65, ਇਹ ਹੈਗਾ ਬਾਈ ਜੀ 65। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਫੋਰ ਬੈਕ ਸਾਈਡ ਤੇ ਵੇਟ ਵਗੈਰਾ ਲੱਗੇ ਹੋਏ ਨੇਗੇ।
ਤੇ ਅੱਗੇ ਹੈਗਾ ਬਾਈ ਜੀ DI 730 ਦਾ, ਇਹ 730 ਦਾ ਹੈਗਾ। ਤੇ ਇਹ ਹੈਗਾ ਬਾਈ ਜੀ 4x2 ਚ, ਤੇ ਲੋਡਰ ਵਗੈਰਾ ਲੱਗਾ ਹੋਇਆ ਹੈਗਾ। ਤੇ ਕਿਸਾਨਾਂ ਦੀ ਕਹਿ ਲਈਏ ਆਪਾਂ ਛੋਟੇ ਜ਼ਿਮੀਂਦਾਰ ਦੀ ਪਹਿਲੀ ਪਸੰਦ ਹੈਗਾ ਬਾਈ ਜੀ ਇਹ Trecter. ਤੇ ਇਹ ਗੱਲਬਾਤ ਕਰੀਏ ਬਾਈ ਜੀ PTO ਦੀ ਤਾਂ 540 ਚੱਕਰਾਂ ਦੇ ਬਾਈ ਜੀ। ਤੇ ਕਲੱਚ ਕਿਸਮ ਕਰੀਏ ਸਿੰਗਲ ਕਲੱਚ ਚ ਆ ਜਾਂਦਾ ਗਾ, ਤੇ ਆਇਲ ਬ੍ਰੇਕਾਂ ਚ ਆ ਜਾਂਦਾ ਬਾਈ ਜੀ, ਪਾਵਰ ਸਟੀਅਰਿੰਗ ਚ ਆ ਜਾਂਦਾ ਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਬਾਈ ਜੀ, ਤੇ ਸੋਨਾਲੀਕਾ ਵਾਲੇ ਨੇ ਬਾਈ ਜੀ ਦੇਖਿਆ ਤਾਂ ਇਧਰ ਉੱਪਰ Trecter ਵੀ ਚੜਾਇਆ ਸੀਗਾ, ਤੇ ਆਪਾਂ ਸੋਚਿਆ ਕਿ ਆਪਣੇ ਦੇਖਣ ਵਾਲੇ ਦਰਸ਼ਕਾਂ ਨੂੰ ਵੀ ਦਿਖਾ ਦਈਏ। ਤੇ ਲਓ ਬਾਈ ਜੀ, ਤੇ ਇਹ ਹੈਗਾ ਬਾਈ ਜੀ ਸੋਨਾਲੀਕਾ 30 ਦਾ ਬਾਈ ਜੀ, 30 ਹਾਰਸ ਪਾਵਰ ਦਾ, ਠੀਕ ਹੈ ਬਾਈ ਜੀ। ਤੇ ਇਹ ਬਾਈ ਜੀ 4x4 ਚ ਆ ਗਿਆ। ਤੇ ਅੱਗੇ ਦੇਖਿਆ ਆਪਾਂ ਬਾਈ ਜੀ ਟਾਈਗਰ, ਤੇ ਇਹ ਹੈਗਾ ਬਾਈ ਜੀ DI 50 ਦਾ, ਤੇ ਇਹਦੇ ਬਾਰੇ ਵੀ ਨੌਲੇਜ ਦਿੰਦੇ ਆਂਗੇ ਆਪਾਂ ਤੁਹਾਨੂੰ ਥੋੜੀ ਜੀ। ਲਓ ਬਾਈ ਜੀ, ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ 4x4 ਚ ਆ ਗਿਆ, ਤੇ 30 65 cc engine ਚ ਆ ਗਿਆ। ਆਧੁਨਿਕ ਟਾਰਕ ਆ ਗਈ ਬਾਈ ਜੀ ਇਹਦੀ 210, ਟਾਰਮਿਕਸ ਕਿਸਮ ਇਸ ਨਾਲ ਆ ਗਿਆ ਬਾਈ ਜੀ 12 ਫੀਟ, ਠੀਕ ਹੈ ਬਾਈ ਜੀ। PTO ਆ ਗਿਆ 540 ਚੱਕਰ ਤੇ। ਤੇ ਆਜੋ ਅੱਗੇ ਚੱਲਦੇ ਆਂਗੇ। ਤੇ ਅੱਗੇ ਬਾਈ ਜੀ 745 ਦਾ ਮਿਲਿਆ ਸੋਨਾਲੀਕਾ। ਤੇ ਅੱਜ ਤੁਹਾਨੂੰ ਜਿਹੜਾ ਕਹਿ ਲਈਏ ਆਪਾਂ ਜਮਾਂ ਨਵਾਂ ਲਾਂਚ ਕੀਤਾ ਗਿਆ ਉਹ Trecter ਦੱਸ ਦਿਆਂਗੇ। ਇਹ ਹੈਗਾ ਬਾਈ ਜੀ 75, ਜੋ ਕਿ ਬਾਈ ਜੀ ਲਾਂਚ ਕੀਤਾ ਸੀਗਾ ਰਾਜਪੁਰੇ ਮੇਲੇ ਤੇ। ਇਹ ਰਾਜਪੁਰੇ ਤੇ ਪਹਿਲੀ ਵਾਰ ਲਾਂਚ ਕੀਤਾ ਸੀਗਾ 4x4 ਚ। ਤੇ ਬਾਈ ਜੀ ਤਿੰਨ ਸਪੀਡਾਂ ਚੱਲਦਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਇਹਦੇ ਅਲੱਗ-ਅਲੱਗ ਕਹਿ ਲਈਏ ਆਪਾਂ 50 ਹਾਰਸ ਪਾਵਰ, 55, 75, ਇਹ ਤਿੰਨ ਹਾਰਸ ਪਾਵਰਾਂ ਤੇ ਚੱਲਦਾ ਗਾ, ਠੀਕ ਹੈ ਬਾਈ ਜੀ। ਤੇ ਆਜੋ ਆਪਾਂ ਅੱਗੇ ਚੱਲੇ ਆ। ਲਓ ਬਾਈ ਜੀ, ਹੁਣ ਨਾਲ ਦੀ ਨਾਲ ਕਿਸਾਨ ਮੇਲੇ ਦਾ ਤੁਹਾਨੂੰ ਗੇੜਾ ਵੀ ਦਿੰਨੇ ਹੈਗੇ। ਤੇ ਇਹ ਹੈਗਾ ਬਾਈ ਜੀ 14 ਫੁੱਟਾ ਰੋਟਾਵੇਟਰ, ਤੇ ਇਹ ਹੈਗਾ ਬਾਈ ਜੀ ਪ੍ਰਾਈਮ ਐਗਰੋ ਵਾਲਿਆਂ ਦਾ, ਠੀਕ ਹੈ ਬਾਈ ਜੀ। ਆਜੋ ਅੱਗੇ ਚੱਲਦੇ ਆਂਗੇ। ਤੇ ਆ ਗਿਆ ਪਿੰਡ ਦੀ ਸ਼ਾਨ ਅਵਕੀਰਾ ਕਿਸਾਨ, ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਦੇਖ ਸਕਦੇ ਹੋਗੇ ਇਕੱਠ ਬਾਈ ਜੀ ਬਹੁਤ ਜ਼ਿਆਦਾ ਸੀਗਾ। ਤੇ ਇੱਧਰ ਦੇਖ ਸਕਦੇ ਹੋ ਕਿ ਬਾਈ ਜੀ ਸਵਰਨਾ ਐਗਰੋ, ਸਵਰਨਾ ਐਗਰੋ ਵਾਲਿਆਂ ਦੇ ਵੀ ਹਰੇਕ ਪ੍ਰਕਾਰ ਦਾ ਇੰਪਲੀਮੈਂਟ ਆਇਆ ਹੋਇਆ ਹੈਗਾ, ਰੂਟਾਵੀਟਰ ਤੋਂ ਲਾ ਕੇ ਕਲਟੀਵੇਟਰ ਜਾਂ ਕਹਿ ਲਈਏ ਆਪਾਂ ਹੋਰ ਸੰਦ ਵੀ ਆਏ ਹੋਏ ਨੇਗੇ, ਹਰੇਕ ਪ੍ਰਕਾਰ ਦਾ ਸੰਦ ਪਹੁੰਚਿਆ ਹੋਇਆ ਹੈਗਾ। ਤੇ ਬਾਕੀ ਬਾਈ ਕਮੈਂਟ ਕਰਕੇ ਜਰੂਰ ਦੱਸ ਦਿਓ ਬਾਈ ਜੀ ਕਿਹੜੇ ਕਿਹੜੇ ਵੀਰ ਇੱਥੇ ਮੇਲੇ ਵਿੱਚ ਪਹੁੰਚੇ ਤੇ ਕਿਹੜੇ ਕਿਹੜੇ ਵੀਰ ਇੱਥੇ ਕੀ ਕੀ ਚੀਜ਼ਾਂ ਖਰੀਦ ਕੇ ਲੈ ਗਏ। ਕਮੈਂਟ ਜਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।